आप देख रहे हो Daily Public Live।
Ward ਅਤੇ ਵਿਲੇਜ ਡਿਫੈਂਸ ਕਮੇਟੀਆਂ ਦੀ ਇੱਕ ਮੀਟਿੰਗ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਇਸਰੋ ਰਿਸੋਰਟ ਸੁਜਾਨਪੁਰ ਵਿੱਚ ਹੋਈ, ਜਿਸ ਵਿੱਚ ਆਈਜੀ ਆਰਪੀਐਸ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਡੀਆਈਜੀ ਆਰਪੀਐਸ ਸੰਧੂ ਨੇ ਕਿਹਾ ਕਿ ਸਮਾਜ ਦੇ ਸਹਿਯੋਗ ਦੇ ਬਿਨਾਂ ਨਸ਼ਾ ਖਤਮ ਨਹੀਂ ਹੋ ਸਕਦਾ, ਇਸ ਲਈ ਸਾਡੇ ਸਾਰੇ ਸਮਾਜ ਦਾ ਫਰਜ਼ ਬਣਦਾ ਹੈ ਕਿ ਨਸ਼ੇ ਵੇਚਣ ਵਾਲਿਆਂ ਦੀਆਂ ਸੂਚਨਾਵਾਂ ਪੁਲਿਸ ਨੂੰ ਦਿੱਤੀਆਂ ਜਾਣ, ਤਾਂ ਜੋ ਪੁਲਿਸ ਨਸ਼ੇ ਦੇ ਸੌਦਾਗਰਾਂ ਨੂੰ ਫੜ ਕੇ ਨਸ਼ਾ ਮੁਕਤ ਪੰਜਾਬ ਕਰ ਸਕੇ। ਇਸ ਮੌਕੇ ਦੇ ਸੁਜਾਨਪੁਰ ਦੇ ਕਈ ਪਤਵੰਤੇ ਸੱਜਣਾ ਵੱਲੋਂ ਵੀ ਨਸ਼ੇ ਨੂੰ ਖਤਮ ਕਰਨ ਸੰਬੰਧੀ ਸੁਝਾਅ ਦਿੱਤੇ ਗਏ, ਜਿਸ ਤੇ ਡੀਆਈਜੀ ਸਾਹਿਬ ਨੇ ਕਿਹਾ ਕਿ ਇਸ ਉੱਪਰ ਪੂਰਾ ਵਿਚਾਰ ਕੀਤਾ ਜਾਵੇਗਾ।
ਦਿਲੋਂ ਨਿੱਘਾ ਸਵਾਗਤ ਹੈ ਜੀ। ਸਰ, ਨਸ਼ਾ ਜਿਹੜਾ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪੰਜਾਬ 'ਚ ਫੈਲਿਆ ਹੋਇਆ, ਉਹਨੂੰ ਰੋਕਣ ਲਈ ਥੋੜਾ ਟਾਈਮ ਲੱਗੂਗਾ। ਉਹ ਜਿਹੜਾ ਪੰਜਾਬ ਪੁਲਿਸ ਔਰ ਸਰਕਾਰ ਦੀ ਜਿਹੜੀ ਮੁਹਿੰਮ ਹੈ, ਬਹੁਤ ਅੱਛਾ ਸਰ ਕੰਮ ਕਰ ਰਹੀ ਹੈ। ਸੁਜਾਨਪੁਰ ਦੇ ਵਿੱਚ ਵੀ, ਕਿਉਂਕਿ ਸਾਡਾ ਇੱਕ ਸੁਜਾਨਪੁਰ ਜਿਹੜਾ ਇੱਕ ਬਦਨਾਮ ਇਲਾਕਾ ਸੀਗਾ ਵੀ ਇੱਥੇ ਸ਼ਰਾਬ ਵਿਕਦੀ ਹੈ, ਫਿਰ ਚਿੱਟਾ ਵਿਕਣਾ ਸ਼ੁਰੂ ਹੋ ਗਿਆ। ਸੁਜਾਨਪੁਰ ਪੁਲਿਸ ਵੱਲੋਂ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਉਹਨੂੰ ਬਹੁਤ ਜ਼ਿਆਦਾ ਜਿਹੜਾ ਠੱਲ ਪਾਈ ਜਾ ਰਹੀ ਹੈ। ਕਾਫੀ ਪਰਚੇ ਹੋਏ ਨੇ, ਕਾਫੀ ਰੇਡ ਵੀ ਹੋ ਰਹੇ ਨੇ। ਅੱਜ ਇਹ ਸਾਡਾ ਵੀ ਇੱਕ, ਜਿੰਨੇ ਵੀ ਲੋਕ ਇੱਥੇ ਸਰਪੰਚ ਸਾਹਿਬਾਨ ਜਾਂ ਐਕਸ ਸਰਵਿਸਮੈਨ ਜਾਂ ਅਸੀਂ ਕਾਉਂਸਲਰ ਆਏ ਹਾਂ, ਸਾਡੀ ਵੀ ਇੱਕ ਮੋਰਲ ਡਿਊਟੀ ਜਿਹੜੀ ਬਣਦੀ ਹੈ ਕਿ ਅਸੀਂ ਤੁਹਾਡਾ ਸਾਰਾ ਸਾਥ ਦਈਏ। ਆਲਰੇਡੀ ਅਸੀਂ ਦੇ ਵੀ ਰਹੇ ਹਾਂ ਜੀ, ਔਰ ਇਸ ਮੁਹਿੰਮ ਦੇ ਵਿੱਚ ਅਸੀਂ ਸਾਰੇ ਤੁਹਾਡੇ ਨਾਲ ਤਨ ਮਨ ਧਨ ਦੇ ਨਾਲ ਖੜੇ ਹਾਂ ਜੀ, ਤਾਂ ਕਿ ਜਿਹੜਾ ਪੰਜਾਬ ਇੱਕ ਨਸ਼ਾ ਮੁਕਤ ਪੰਜਾਬ ਬਣਾਇਆ ਸਕੇ। ਜੈ ਹਿੰਦ।
ਕੰਮ ਕਰਨਗੀਆਂ ਤੇ ਇਹਨਾਂ ਨੂੰ ਅਸੀਂ ਐਕਟਿਵ ਕਰਤਾ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅਸੀਂ ਇਸ ਆਪਣੇ ਜਿਹੜੇ ਨਸ਼ੇ ਦੀ ਜਿਹੜੀ ਉੱਤੇ ਰੋਕਥਾਮ ਪਾਉਣ ਦੇ ਜਲਦੀ ਕਾਮਯਾਬ ਹੋ ਜਾਵਾਂਗੇ, ਕਿਉਂਕਿ ਇਹਦੇ ਤੇ ਬਹੁਤ ਜ਼ਿਆਦਾ ਗਰਾਸ ਰੂਟ ਲੈਵਲ ਤੇ ਕੰਮ ਕਰਨ ਦੀ ਲੋੜ ਹੈ।
ਕੋਈ ਵੀ ਮੁਹਿੰਮ, ਚਾਹੇ ਉਹ ਨਸ਼ਿਆਂ ਵਿਰੁੱਧ ਹੋਵੇ ਜਾਂ ਕਿਸੇ ਹੋਰ ਮਕਸਦ ਦੇ ਨਾਲ ਚਲਾਈ ਜਾਵੇ, ਉਹ ਸਕਸੈਸਫੁਲ ਨਹੀਂ ਹੋ ਸਕਦੀ ਜਿੰਨੀ ਦੇਰ ਤੱਕ ਆਮ ਨਾਗਰਿਕ ਦਾ ਸਹਿਯੋਗ ਨਾਲ ਨਾ ਹੋਵੇ। ਇਸੇ ਸੰਬੰਧ ਦੇ ਵਿੱਚ ਅੱਜ ਜਿਹੜੀ ਆਪਾਂ ਸੁਜਾਨਪੁਰ ਦੇ ਵਿੱਚ ਸਾਰੀ ਪਬਲਿਕ ਇਲਾਕੇ ਦੇ ਨਾਲ ਮੀਟਿੰਗ ਕੀਤੀ ਹੈ, ਉਹਨਾਂ ਦੇ ਵਿਚਾਰ ਸੁਣੇ ਨੇ, ਉਹਨਾਂ ਨਾਲ ਇਸ ਮੁੱਦੇ ਦੇ ਉੱਪਰ ਨਸ਼ਿਆਂ ਨੂੰ ਖਤਮ ਕਰਨ ਲਈ ਉਪਰਾਲੇ ਕਰਨ ਵਾਸਤੇ ਚੱਕੇ ਜਾਣ ਵਾਲੇ ਜਿਹੜੇ ਕਦਮ ਨੇ, ਉਹਨਾਂ ਬਾਰੇ ਵਿਚਾਰ ਕੀਤੇ ਗਏ ਹੈਗੇ ਨੇ ਔਰ ਬੜੀ ਫਰੂਟਫੁਲ ਹੈ। ਬਹੁਤ ਇਨਪੁਟਸ ਆਈਆਂ ਨੇ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਜਨਤਾ ਦੇ ਸਹਿਯੋਗ ਦੇ ਨਾਲ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਨਸ਼ਿਆਂ ਦਾ ਕੋਹੜ ਆ, ਇਹ ਜਲਦ ਸਾਡੇ ਪੰਜਾਬ ਦੇ ਵਿੱਚੋਂ ਖਤਮ ਹੋ।
ਸਰ ਜੀ, ਸੁਜਾਨਪੁਰ ਕਈ ਜਗ੍ਹਾ 'ਚ ਅਜੇ ਤੱਕ ਨਸ਼ਾ ਚੱਲੇਦਾ, ਉਹਦੇ ਬਾਰੇ ਕੀ ਕਹਿਣਾ ਸੀ?
ਇਸੇ ਵਾਸਤੇ ਤਾਂ ਸਾਰਾ ਕੁਝ ਕਰ ਰਹੇ ਹਾਂ, ਕਿਉਂਕਿ ਨਸ਼ਾ ਹੈਗਾ। ਨਸ਼ੇ ਨੂੰ ਖਤਮ ਕਰਨ ਲਈ ਆਪਾਂ ਸਾਰੇ ਇਕੱਠੇ ਹੋਏ ਹਾਂ। ਤਾਂ ਕਰਕੇ ਹੀ ਅਸੀਂ ਆਮ ਜਨ ਦੀ ਜਿਹੜੀ ਹੈਗੀ ਆ ਉਹ ਭਾਗੀਦਾਰੀ ਮੰਗਦੇ ਹਾਂ ਕਿ ਸਾਡੇ ਨਾਲ ਆਓ, ਆਪਾਂ ਇਸ ਨਸ਼ੇ ਦੇ ਕੋਹੜ ਨੂੰ ਵੱਢੀਏ।
ਸਰ, ਸੁਜਾਨਪੁਰ ਦੇ ਵਿੱਚ ਕਾਫੀ ਪਾਰਕਾਂ ਦੇ ਬਾਰੇ ਵੀ ਤਾਂ ਲੋਕਾਂ ਨੇ ਦੱਸਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ ਨੇ, ਜਿੱਥੇ ਜਿੱਥੇ ਵੀ ਉਹਨਾਂ ਨੇ ਸਾਨੂੰ ਦੱਸਿਆ ਕਿ ਕੁਝ ਚੀਜ਼ਾਂ ਗਲਤ ਹੋ ਰਹੀਆਂ ਨੇ, ਉਹਨਾਂ ਦੇ ਉੱਪਰ ਤੁਰੰਤ ਕਾਰਵਾਈ ਕਰਾਂਗੇ।
ਸਰ, ਨਸ਼ੇ ਦੀ ਗੋਲੀ ਬਾਰੇ ਵੀ ਦੱਸਿਆ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਉਹਦੇ ਬਾਰੇ ਵਿੱਚ ਵੀ ਜਿਹੜਾ ਸੰਬੰਧਿਤ ਡਿਪਾਰਟਮੈਂਟ ਹੈ, ਉਹਦੇ ਨਾਲ ਵਿਚਾਰ ਕਰਾਂਗੇ ਸਰ।
ਸਰ, ਸੈਂਟਰ ਬਾਰੇ ਦੱਸਿਆ ਗਿਆ ਕਿ ਸੈਂਟਰ ਦੇ ਵਿੱਚ ਵੀ ਨਸ਼ਾ ਤਸਕਰੀ ਦਾ ਜਿਹੜਾ ਕਾਰੋਬਾਰ ਚੱਲਦਾ ਪਿਆ, ਕੀ ਕਹਿਣਾ ਚਾਹੋਗੇ?
ਐਗਜ਼ੈਕਟਲੀ ਜਿਹੜੀਆਂ ਜਿਹੜੀਆਂ ਗੱਲਾਂ ਦੱਸੀਆਂ ਨੇ, ਅੱਜ ਵਿਚਾਰ ਉਹਨਾਂ ਨੇ ਦੱਸੇ ਨੇ, ਇਸੇ ਵਾਸਤੇ ਅਸੀਂ ਸਾਰਿਆਂ ਨਾਲ ਗੱਲ ਕਰ ਰਹੇ ਹਾਂ। ਕੋਈ ਲੈਕਚਰਬਾਜ਼ੀ ਨਹੀਂ ਕੀਤੀ, ਸਿਰਫ ਵਿਚਾਰ ਕੀਤੇ ਨੇ ਔਰ ਇਹ ਵਿਚਾਰਾਂ ਦੇ ਉੱਪਰ ਜਿਹੜਾ ਹੈਗਾ ਅਸੀਂ ਪਹਿਰਾ ਦਿਆਂਗੇ।